ਕੀ ਤੁਹਾਡਾ?
ਮੇਰਾ ਨਾਮ ਸਵਿਤਾ ਹੈ।
ਸਭ ਤੱਕ ਕਿੱਥੇ ਉਤਰੇ ਤੁਸੀਂ ਹੁਣੇ?
ਬਾਜ ਵਾਲੇ ਚੌਂਕ।
ਬਾਜ ਵਾਲੇ ਚੌਂਕ 'ਚ। ਤੇ ਹੁਣ ਕਿੱਧਰ ਜਾ ਰਹੇ ਸੀ ਤੁਸੀਂ?
ਮੈਂ ਆਪਦੀ ਭੈਣ ਨੂੰ ਫੋਨ ਕੀਤਾ ਸੀ, ਉਹਨੇ ਲੈਣ ਆਉਣਾ ਸੀ ਤਾਂ ਮੈਨੂੰ।
ਅੱਛਾ, ਫੋਨ ਕਰ ਰਹੇ ਸੀਗੇ?
ਹਾਂਜੀ, ਮੈਂ ਕਿਹਾ ਮੈਂ ਆ ਅਸੀਂ ਲੈਣ ਆਣੇ, ਅਸੀਂ ਇੱਥੇ ਆ ਗਏ ਆ ਬਾਜ ਵਾਲੇ ਚੌਂਕ, ਤੂੰ ਲੈਣ ਆ ਜਾ ਸਾਨੂੰ।
ਅੱਛਾ।
ਕਹਿੰਦੀ ਮੈਂ ਆ ਰਹੀ, ਉਹਦਾ ਫੋਨ ਵੀ ਵਿੱਚੇ ਹੀ ਲੱਗਾ ਰਹਿ ਗਿਆ।
ਲੱਗੇ ਹੀ ਰਹਿ ਗਿਆ, ਨਾਲ ਹੀ ਲੈ ਗਏ?
ਹਾਂਜੀ।
ਅੱਛਾ, ਪਿੱਛੋਂ ਆਏ ਨੇ ਮਗਰੋਂ?
ਪਿੱਛੋਂ ਹੀ ਆਏ ਨੇ, ਪਤਾ ਹੀ ਨਹੀਂ ਲੱਗਣ ਦਿੱਤਾ ਉਹਨਾਂ ਨੇ।
ਹਾਂ, ਹੁਣ ਤੁਹਾਡੀ ਕੀ ਵੀ ਦਿਨ ਦਿਹਾੜੇ ਲੁੱਟਾਂ ਹੋਈ ਜਾਂਦੀਆਂ ਨੇ, ਕੀ ਕਹਿਣਾ ਤੁਹਾਡਾ ਵੀ ਆਹ ਸ਼ਰੇਆਮ ਹੀ ਹੋ ਰਹੀਆਂ ਨੇ?
ਅਸੀਂ ਕਹਿਣਾ ਵੀ ਇਹਨਾਂ ਨੂੰ ਜੜੋਂ ਮਟਾਓ ਜਿਹੜਾ ਲੁੱਟਾਂ ਖੋਹਾਂ ਕਰਦੇ ਨੇ।
ਜੀ ਇੱਧਰੋਂ ਹੁਣੇ ਕੋਲੋਂ ਲੰਘੇ, ਮੁੰਡੇ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਭਜਾ ਕੇ ਲੰਘੇ। ਪੁਲਿਸ ਵਾਲੇ ਚਾਹੁੰਦੇ ਮਗਰੋਂ ਜਾ ਕੇ ਫੜ ਸਕਦੇ ਸੀਗੇ।
ਪੁਲਿਸ ਵਾਲੇ ਵੇਖ ਕੀ ਕਰਦੇ ਪਏ ਸੀ?
ਪੁਲਿਸ ਵਾਲੇ ਖੜੇ ਬਸ, ਵਿਚਾਰੇ ਨੂੰ ਰੋਕਿਆ ਸੀਗਾ ਤੇ ਕੋਈ ਗੱਲਬਾਤ ਨਹੀਂ, ਪੁੱਛਣ ਲੱਗ ਪਏ ਇਹਨਾਂ ਨੂੰ ਰੋਕ ਕੇ, ਬਸ ਹੁਣ ਇੱਧਰ ਗੇੜਾ ਮਾਰ ਕੇ ਨਿਕਲ ਗਏ ਜੀ।
ਬੈਠੇ ਇੱਥੇ ਮੋਬਾਈਲ ਚਲਾ ਰਹੇ, ਹੋਰ ਉਹਨਾਂ ਨੇ ਕੀ
ਹਾਂ ਹਾਂ ਹਾਂ
ਕੋਈ ਕੁਛ ਨਹੀਂ ਗਾ, ਚਾਹੁੰਦੇ ਤਾਂ ਫੜ ਸਕਦੇ ਮਗਰੋਂ ਜਾ ਕੇ।
ਉਹਨਾਂ ਦੀ ਅੱਖਾਂ ਦੇ ਸਾਹਮਣੇ ਹੀ ਹੋਇਆ ਸਾਰਾ ਕੁਝ?
ਨਹੀਂ ਹੋਇਆ ਤਾਂ ਪਿੱਛੇ ਹੈ ਜੀ, ਜਿੰਨੇ ਨੂੰ ਹੋਇਆ ਵਾਰਦਾਤ ਕੋਲੋਂ ਨਿਕਲੇ ਤੇ ਖੜੇ ਹੋਏ ਤੇ ਬਸ।
ਹਾਂ ਹਾਂ
ਚੌਕ ਤੋਂ ਪਿਛਲੇ ਹੀ ਆ।
ਆ ਬਾਜ ਵਾਲੇ ਚੌਕ ਦੀ ਗੱਲ ਹੈ ਜੀ।
ਔਰਤ ਕਿੱਧਰ ਜਾ ਰਹੀ ਸੀ, ਪੈਦਲ ਸੀਗੀ?
ਨਹੀਂ, ਉਹ ਫੋਨ ਤੇ ਗੱਲ ਕਰ ਰਹੀ, ਉਹਨਾਂ ਝੋਕ ਜਾਣਾ ਸੀਗਾ
ਉੱਥੋਂ ਬੱਸ ਕਿਤੇ ਉਤਰੇ ਆ, ਬੱਸ ਉਤਰੇ
ਹੂੰ ਹੂੰ
ਤੇ ਬਸ ਉਹ ਵਿਚਾਰੇ ਬੱਚਾ ਤੇ ਕੁੜੀਆਂ ਰੋਂਦੇ ਪਏ ਜੀ ਘਰ।
ਮੇਰਾ ਨਾਮ ਜਤਿੰਦਰ ਹੈ ਜੀ।
ਜਤਿੰਦਰ, ਕੀ ਦੇਖਿਆ ਹੁਣੇ ਜਿਹੜਾ?
ਜਸਟ 5 ਮਿੰਟ ਦੀ ਗੱਲ ਆ ਜੀ, 5 ਮਿੰਟ ਵੀ ਨਹੀਂ ਹੋਏ, 2 ਮਿੰਟ ਹੋਏ ਆ। ਹੁਣੇ ਸਾਡੇ ਸਾਹਮਣੇ ਹੁਣੇ ਲੰਘ ਕੇ ਗਏ ਆ, ਪਤਾ ਹੀ ਨਹੀਂ ਲੱਗਿਆ ਇੱਕਦਮ, ਨਹੀਂ ਤਾਂ ਰੋਕਣਾ।
ਕੀ ਮੋਟਰਸਾਈਕਲ ਤੇ ਆ ਰਹੇ ਸੀ?
ਕੀਤੀ ਉਹਦੇ ਮਗਰ ਭੱਜੇ ਆ। ਪੁਲਿਸ ਵਾਲੇ ਇੱਕ ਬੈਠੇ ਆ, ਕੁਰਸੀਆਂ ਪਾਈਆਂ ਦੇਖੋ।
ਕੀ ਪੁਲਿਸ ਵਾਲੇ ਇੱਥੇ ਬੈਠੇ ਤਾਂ ਵੀ
ਨਿਕਲ ਗਏ ਉਹਨਾਂ
ਹੈ ਹੀ ਨਹੀਂ ਪੁਲਿਸ
ਉਹਨਾਂ ਕੋਲੋਂ
ਨਹੀਂ, ਉਹ ਮੀਡੀਆ ਸਾਹਿਬ ਆਏ ਹੁਣੇ, ਉਹ ਨਿਕਲ ਗਏ ਉਹ ਵੇਖ ਕੇ ਇਹਨਾਂ ਨੂੰ।
ਹਾਂ ਹਾਂ ਹਾਂ
ਆ ਹੁਣੇ ਇੱਥੇ ਬੈਠੇ ਆ, ਵੇਖੋ ਕੁਰਸੀਆਂ, ਮਾੜਾ ਘੁਮਾਓ ਇੱਧਰ ਕੁਰਸੀਆਂ।
ਹਾਂ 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 ਫਿਰ ਨਿਕਲ ਗਏ ਪੁਲਿਸ
ਬੈਠੇ ਸੀ ਤੇ ਆਰਾਮ ਨਾਲ ਮੋਬਾਈਲ ਚਲਾ ਰਹੇ, ਆਰਾਮ ਨਾਲ ਬੈਠੇ।
ਹੁਣੇ ਹੋਈ ਹੈ, ਕੀ ਮਾਮਲਾ ਸੀਗਾ ਤੁਹਾਡੇ ਕੋਲ?
ਇਹ ਪਿੱਛੋਂ ਬਾਜ ਵਾਲੇ ਚੌਂਕ ਚੋਂ ਕੋਈ ਲੇਡੀ ਜਾ ਰਹੀ ਸੀਗੀ।
ਹਾਂ ਹਾਂ
ਤੇ ਉਹ ਕਿਤੇ ਫੋਨ ਕਰਨ ਡਈ ਸੀ ਆਪਣੇ ਕਿਸੇ ਰਿਸ਼ਤੇਦਾਰ ਨੂੰ, ਤੇ ਅਚਾਨਕ ਹੀ ਪਿੱਛੋਂ ਜਿਹੜੀਆਂ ਤੇਜ਼ੀ ਨਾਲ ਦੋ ਨੌਜਵਾਨ ਆਏ ਸੀ ਮੋਨੇ ਸਿਰ ਤੋਂ, ਤੇ ਇੱਥੋਂ ਸਟੇਟ ਬੈਂਕ ਚੌਂਕ ਤੋਂ ਜਿਹੜੀ ਇਹ ਆਪਣੇ ਚਰਚ ਰੋਡ ਤੇ ਮੇਨ ਰੋਡ ਵੱਲ ਨੂੰ ਬੜੀ ਤੇਜ਼ੀ ਨਾਲ ਮਤਲਬ ਕਿ ਉਹ ਲੰਘੇ ਆ। ਤੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਣ ਤੋਂ ਬਾਅਦ ਇਹ ਪਿੱਛੇ ਮੋਟਰਸਾਈਕਲ ਲਾਇਆ, ਤੇ ਪਿੱਛੇ ਮੋਟਰਸਾਈਕਲ ਲਾਉਣ ਦੇ ਬਾਵਜੂਦ ਵੀ ਉਹ ਸਾਨੂੰ ਮਿਲੇ ਨਹੀਂ ਗੇ। ਅੱਗੇ ਵੀ ਅਸੀਂ ਦੋਵਾਂ ਮੋਟਰਸਾਈਕਲ ਪੀਸੀਆਰ ਨੂੰ ਅਸੀਂ ਉਹਨਾਂ ਨੂੰ ਫੋਨ ਤੇ ਪਰਮਿਸ਼ਨ ਦਿੱਤੀ ਵੀ ਆ ਦੋ ਮੋਨੇ ਨੌਜਵਾਨ ਆ, ਕਾਲੀਆਂ ਉਹਨਾਂ ਦੇ ਜਾਕਟਾਂ ਪਾਈਆਂ ਹੋਈਆਂ ਸੀਗੀਆਂ।
ਹਾਂ ਹਾਂ
ਉਹਨਾਂ ਤੋਂ ਵੀ ਅਸੀਂ ਕਨਫਰਮ ਕੀਤਾ, ਪਰ ਉਹ ਉੱਥੋਂ ਜੀ ਨਹੀਂ ਨਿਕਲੇ, ਕਿਸੇ ਹੋਰ ਜਗ੍ਹਾ ਵਾਲੀ ਥਾਂ ਤੇ ਪਾਸੇ ਹੋ ਗਏ ਲੰਘ ਗਏ।
ਤੁਹਾਡੀ ਪੀਸੀਆਰ ਮਗਰ ਰਾਉਂਡ ਕਰਦੀ ਰਹੀ, ਉਹਨਾਂ ਪਿੱਛੇ ਕਰਦੀ ਰਹੀ?
ਪੀਸੀਆਰ ਅਸੀਂ ਆਪ ਖੁਦ ਮੋਟਰਸਾਈਕਲ ਲਾਇਆ ਸੀਗਾ।
ਨਹੀਂ ਮਿਲੇ?
ਨਹੀਂ ਮਿਲੇ।
ਡਿਊਟੀ ਵੀ ਤੁਹਾਡੀ ਇੱਥੇ ਸੀਗੀ ਵੈਸੇ?
ਡਿਊਟੀ ਸਾਡੀ ਇੱਥੇ ਸਟੇਟ ਬੈਂਕ ਆਪਣੇ ਇਸ ਏਰੀਏ 'ਚ ਹੀ ਹੈ।
ਹਾਂ।
ਤੇ ਲੇਕਿਨ ਵਾਰਦਾਤ ਪਿੱਛੇ ਬਾਜ ਵਾਲੇ ਚੌਂਕ 'ਚ ਹੋਈ ਹੈ ਤੇ ਦੋਵਾਂ ਮੋਟਰਸਾਈਕਲਾਂ ਨੂੰ ਅਸੀਂ ਮਤਲਬ ਕਿ ਫੋਨ ਤੇ ਪਰਮਿਸ਼ਨ ਦਿੱਤੀ ਹੈ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਤੇ ਪਰ ਉਹਨਾਂ ਨੂੰ ਵੀ ਉਹ ਇਹੋ ਕਿਸੇ ਜਗ੍ਹਾ ਥਾਂ ਵੀ ਲੰਘ ਗਏ।
ਨਹੀਂ ਮਿਲੇ?
ਨਹੀਂ ਮਿਲੇ।
ਹੁਣ ਤਲਾਸ਼ ਕਰ ਰਹੇ, ਕੀ ਗੱਲ?
ਹਾਂਜੀ, ਤਲਾਸ਼ ਕਰ ਰਹੇ, ਪਰਮਿਸ਼ਨ ਦਿੱਤੀ ਹੈ ਆਪਣੇ
ਤੁਸੀਂ ਸਰ- ਫੋਨ ਟਰੈਕ ਤੇ ਲਾਇਆ ਕਿ ਨਹੀਂ ਉਹਨਾਂ ਦਾ?
ਇਤਲਾਹ ਦਿੱਤੀ ਹੋਈ ਹੈ, ਉਹ ਕਰ ਰਹੇ।